ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਮੂਤ ਪਲੀਤੀ ਕੱਪੜ ਹੋਏ, ਦੇਹ ਸਾਬੁਨ ਲਹੀਐ ਉਹ ਧੋਏ। ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾਹੁ। ਆਪੇ ਬੀਜ ਆਪੇ ਹੀ ਖਾਹੁ, ਨਾਨਕ ਹੁਕਮੀ ਆਵਹੁ ਜਾਹੁ।
ਹਰੇਕ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਅਲੱਗ-ਅਲੱਗ ਜਗ੍ਹਾ 'ਤੇ ਗੁਰਮਤਿ ਕੈਂਪ ਹਰ ਸਾਲ ਦੀ ਤਰ੍ਹਾਂ ਲਗਾਏ ਜਾ ਰਹੇ ਨੇ, ਤਾਂ ਜੋ ਜਿਹੜੇ ਬੱਚੇ ਸਾਡੇ ਸਿੱਖੀ ਦੇ ਨਾਲ ਟੁੱਟਦੇ ਨੇ, ਪੰਜਾਬੀ ਨਾਲ ਟੁੱਟਦੇ ਨੇ, ਗੁਰਬਾਣੀ ਨਾਲ ਟੁੱਟਦੇ ਨੇ, ਉਹਨਾਂ ਨੂੰ ਇਸ ਛੁੱਟੀਆਂ ਦੇ ਸਮੇਂ ਦੇ ਵਿੱਚ, ਕਿਉਂਕਿ ਸਮਾਂ ਦੇ ਹਿਸਾਬ ਦੇ ਨਾਲ ਛੁੱਟੀਆਂ ਦੇ ਵਿੱਚ ਹੀ ਬੱਚਿਆਂ ਨੂੰ ਵੇਲ ਮਿਲਦਾ, ਅਤੇ ਉਹ ਉਪਰਾਲਾ ਕੀਤਾ ਜਾਂਦਾ ਕਿ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਜਾਵੇ। ਸਾਨੂੰ ਬੜੀ ਖੁਸ਼ੀ ਮਾਣ ਮਹਿਸੂਸ ਹੁੰਦਾ ਹਰ ਸਾਲ ਦੀ ਤਰ੍ਹਾਂ ਕਿ ਬੱਚੇ ਸਾਡੇ ਕੋਲ ਨਿੱਕੇ ਨਿੱਕੇ ਆ ਕੇ ਗੁਰਬਾਣੀ ਪੜ੍ਹਦੇ ਨੇ, ਗੁਰਬਾਣੀ ਯਾਦ ਕਰਦੇ ਨੇ। ਅਤੇ ਐਸੇ ਸਮੇਂ ਦੇ ਵਿੱਚ ਜਿੱਥੇ ਅੱਜ ਕੱਲ੍ਹ ਨੈੱਟ ਦਾ ਯੁੱਗ ਹੈ, ਹੋਰ ਬਹੁਤ ਸਾਰੇ ਅੱਜ ਕੱਲ੍ਹ ਦੀਆਂ ਜਿੱਦਾਂ ਬੱਚੇ ਘੁੰਮਣ ਫਿਰਨ ਵਾਸਤੇ ਜਾਂਦੇ ਨੇ, ਮਾਂ ਪਿਓ ਵੀ ਜਾਣੀ ਕਿ ਕੁਝ ਬੱਚਿਆਂ ਨੂੰ ਨਾਲ ਲੈ ਕੇ ਚਲੇ ਜਾਂਦੇ ਨੇ, ਅਤੇ ਇਹਨਾਂ ਦੇ ਮਾਂ ਪਿਓ ਬਹੁਤ ਵਧਾਈ ਦੇ ਪਾਤਰ ਨੇ ਜਿਹੜੇ ਬੱਚਿਆਂ ਨੂੰ ਇੱਥੇ ਭੇਜਦੇ ਨੇ। ਬਹੁਤ ਹੀ ਸਕੂਨ ਮਿਲਦਾ ਜਦੋਂ ਅਸੀਂ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਦੇ ਹਾਂ।
ਸਮਰ ਵਿੱਚ ਬੱਚਿਆਂ ਦੇ ਘਰਾਂ ਵਿੱਚ ਕਿਹਾ ਜਾਂਦਾ ਵੀ ਆਪਣੇ ਬੱਚਿਆਂ ਨੂੰ ਛੁੱਟੀ ਨਾ ਭੇਜੋ, ਸਾਨੂੰ 10 ਕੁ ਦਿਨ ਉਧਾਰੇ ਦੇ ਦਿਓ, ਅਸੀਂ ਬੱਚਿਆਂ ਨੂੰ ਕੁਛ ਨਾ ਕੁਛ ਸਿਖਾਵਾਂਗੇ। ਜਿਹੜੇ ਕੈਂਪ ਲਾਉਣ ਦਾ ਸਭ ਤੋਂ ਵੱਡਾ ਮਕਸਦ ਇਹ ਹੁੰਦਾ, ਜਿਹੜਾ ਸਮਾਂ ਚੱਲਦਾ ਪਿਆ ਨਾ, ਇਹਦੇ ਵਿੱਚ ਸਾਡੇ ਬੱਚੇ ਕਿਤੇ ਗਾਂਹ ਥਿੜਕ ਨਾ ਜਾਣ, ਆਪਣੀ ਜ਼ਿੰਦਗੀ 'ਚ ਚੰਗਾ ਆਪਣੇ ਆਪ ਨੂੰ ਬਣਾ ਸਕਣ, ਭਾਵੇਂ ਕਿਸੇ ਧਰਮ ਦੇ ਹੋਣ, ਆਪਣੇ ਧਰਮ 'ਚ ਪਰਪੱਕ ਰਹਿਣ, ਆਪਣੇ ਧਰਮ ਦੀ ਸਿੱਖਿਆ ਉਹਨਾਂ ਦੇ ਕੋਲ ਹੋਵੇ। ਅਤੇ ਮੈਂ ਨਹੀਂ ਸਮਝਦਾ ਕਿ ਬੱਚੇ ਜ਼ਿਆਦਾ ਵਿਗੜਨ। ਬੱਚੇ ਬਕਾਇਦਾ ਪਹਿਲਾਂ ਅਰਦਾਸ ਕਰਦੇ ਆ, ਮੂਲ ਮੰਤਰ ਦਾ ਜਾਪ ਕਰਦੇ ਆ, ਸ਼ਾਮ ਹੁਣ ਜਿਹੜੇ ਸਮਾਪਤੀ ਹੋਣੀ ਫਿਰ ਅਰਦਾਸ ਬੇਨਤੀ ਕਰਕੇ ਜਾਣੀ ਆ ਅਤੇ ਸੱਚੇ ਪਾਤਸ਼ਾਹ ਜੋ ਪੜ੍ਹਿਆ ਸੁਣਿਆ ਸਾਡੇ ਹਿਰਦੇ 'ਚ ਵਸ ਜਾਵੇ, ਅਗਲਾ ਦਿਨ ਜਿਹੜਾ ਸਾਡੇ ਵਾਸਤੇ ਹੋਰ ਨਰੋਆ ਚੜ੍ਹੇ। ਇਹਨਾਂ ਬੱਚਿਆਂ ਦੇ ਖਾਣ ਪੀਣ ਦਾ ਵੀ ਇੰਤਜ਼ਾਮ ਅਸੀਂ ਕੀਤਾ, ਉਹ ਵੀ ਸੇਵਾ ਪਿਛਲੇ ਸਾਲ ਵੀ ਭਾਈ ਇੰਦਰ ਸਿੰਘ ਜੀ, ਇੰਦਰ ਮਸ਼ੀਨ ਟੂਲ ਵਾਲੇ ਨੇ, ਉਹਨਾਂ ਨੇ ਸੇਵਾ ਲਈ ਸੀ। ਇਸ ਸਾਲ ਵੀ ਉਹਨਾਂ ਨੇ ਕਿਹਾ ਵੀ ਸੇਵਾ ਮੈਂ ਲੈਣੀ, ਉਹ ਸੇਵਾ ਕਰਦੇ ਨੇ ਬੱਚਿਆਂ ਦੇ ਨਾਲ। ਭਾਈ ਇਹ ਗੁਰਮੁਖ ਸਿੰਘ ਜੀ ਨੇ, ਮੈਂਬਰ ਵੀ ਨੇ gurudwara sahib ਦੇ।
ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ, ਦੂਜੀ ਪਾਤਸ਼ਾਹੀ ਸ਼੍ਰੀ ਗੁਰੂ ਅੰਗਦ ਦੇਵ ਜੀ, ਤੀਜੀ ਪਾਤਸ਼ਾਹੀ ਸ਼੍ਰੀ ਗੁਰੂ ਅਮਰਦਾਸ ਜੀ, ਚੌਥੀ ਪਾਤਸ਼ਾਹੀ ਸ਼੍ਰੀ ਗੁਰੂ ਰਾਮਦਾਸ ਜੀ, ਪੰਜਵੀਂ ਪਾਤਸ਼ਾਹੀ ਸ਼੍ਰੀ ਗੁਰੂ ਅਰਜਨ ਦੇਵ ਜੀ, ਛੇਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ, ਸੱਤਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਰਾਏ ਸਾਹਿਬ ਜੀ, ਅੱਠਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਨੌਵੀਂ ਪਾਤਸ਼ਾਹੀ ਸ਼੍ਰੀ ਗੁਰੂ ਤੇਗ ਬਹਾਦਰ ਜੀ, ਦਸਵੀਂ ਪਾਤਸ਼ਾਹੀ ਸ਼੍ਰੀ Guru gobind singh ji, ਦਸਾਂ ਪਾਤਸ਼ਾਹ ਦੀ ਜੋਤ ਧੰਨ ਧੰਨ ਸ਼੍ਰੀ Guru granth sahib ji.
ਗਰਮੀਆਂ ਦੀਆਂ ਛੁੱਟੀਆਂ ਪੈ ਗਈਆਂ ਹਨ ਤੇ ਹਰ ਕੋਈ ਬੱਚੇ ਚਾਹੁੰਦੇ ਹਨ ਜਾਂ ਉਹਨਾਂ ਦੇ ਮਾਪੇ ਵੀ ਚਾਹੁੰਦੇ ਹਨ ਵੀ ਅਸੀਂ ਕਿਤੇ ਘੁੰਮਣ ਟੂਰਿਸਟ ਪਲੇਸ 'ਤੇ ਜਾਈਏ, ਕਿ ਪਹਾੜੀ ਇਲਾਕੇ ਜਾਈਏ ਜਾਂ ਕਿਤੇ ਹੋਰ ਕਿਤੇ ਆਪਾਂ ਘੁੰਮਣ ਜਾਈਏ। ਲੇਕਿਨ ਕੁਝ ਬੱਚੇ ਐਸੇ ਵੀ ਹਨ ਜਿਹੜੇ ਆਪਣੇ ਗੁਰਮਤਿ ਨਾਲ ਜੁੜ ਰਹੇ ਹਨ, gursikhi ਨਾਲ ਜੁੜ ਰਹੇ ਹਨ, ਉਹਦੀ ਸਿੱਖਿਆ ਪ੍ਰਾਪਤ ਕਰ ਰਹੇ ਹਨ।
ਬਾਹਰ ਨਾ ਜਾਣ ਦੇ ਬਾਵਜੂਦ ਵੀ ਉਹ ਇੱਥੇ ਹਨ ਅਤੇ ਸਿੱਖ ਰਹੇ ਹਨ, ਕਿਉਂਕਿ ਛੁੱਟੀਆਂ ਪੈ ਗਈਆਂ ਹਨ। ਉਹਨਾਂ ਦਾ ਮਨ ਕਰਦਾ ਹੈ ਵੀ ਅਸੀਂ ਗੁਰਮਤਿ ਦੀਆਂ ਕਲਾਸਾਂ ਲਾਈਏ ਅਤੇ ਜੋ ਗੁਰਸਿੱਖ ਵਿੱਚ ਹੈਗਾ ਉਹਨਾਂ ਨੂੰ ਕੁਝ ਪ੍ਰਾਪਤ ਕਰੀਏ, ਕੁਝ ਸਿੱਖੀਏ। ਅੱਜ ਅਸੀਂ ਪਹੁੰਚੇ ਹਾਂ ਇੱਕ ਬਟਾਲਾ ਦੇ ਗੁਰਦੁਆਰਾ ਸਿੰਘ ਸਭਾ ਵਿਖੇ, ਜਿੱਥੇ ਬੱਚਿਆਂ ਵੱਲੋਂ ਇਹ ਸਿੱਖਿਆ ਪ੍ਰਾਪਤ ਕੀਤੀ ਜਾ ਰਹੀ ਹੈ, gursikhi ਦੀ ਸਿੱਖਿਆ ਪ੍ਰਾਪਤ ਕੀਤੀ ਜਾ ਰਹੀ ਹੈ ਅਤੇ ਕਲਾਸਾਂ ਲਗਾਈਆਂ ਜਾ ਰਹੀਆਂ ਹਨ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਸ gurudwara sahib ਵਿਖੇ ਇਹ ਛੋਟੇ ਛੋਟੇ ਬੱਚੇ ਆਉਂਦੇ ਹਨ ਅਤੇ ਗੁਰਮਤਿ ਦੀਆਂ ਕਲਾਸਾਂ ਲੱਗਦੀਆਂ ਹਨ ਅਤੇ ਆਪਣੀ ਸਿੱਖਿਆ ਪ੍ਰਾਪਤ ਕਰਦੇ ਹਨ। ਤਸਵੀਰਾਂ ਮੈਂ ਸਾਂਝੀਆਂ ਕਰਾਂਗਾ ਉਸ ਨੰਨੇ ਮੁੰਨੇ ਬੱਚਿਆਂ ਦੀਆਂ, ਜਿਹੜੇ ਛੋਟੇ ਛੋਟੇ ਬੱਚੇ ਨੇ ਅਤੇ ਇੱਥੇ ਆ ਕੇ ਸਿੱਖਿਆ ਪ੍ਰਾਪਤ ਕਰਦੇ ਹਨ, gursikhi ਦੀ ਸਿੱਖਿਆ ਪ੍ਰਾਪਤ ਕਰਦੇ ਹਨ, ਗੁਰੂਆਂ ਦੀਆਂ ਬਾਣੀਆਂ ਸਿੱਖਿਆ ਪ੍ਰਾਪਤ ਕਰਦੇ ਹਨ, ਜੋ ਵੀ ਗੁਰੂਆਂ ਦੇ ਇਤਿਹਾਸ ਹਨ ਉਹਨਾਂ ਦੀ ਸਿੱਖਿਆ ਪ੍ਰਾਪਤ ਕਰਦੇ ਹਨ। ਛੋਟੇ ਛੋਟੇ ਬੱਚੇ ਹਨ, ਮਹਿਜ਼ ਤੁਸੀਂ ਲਾ ਸਕਦੇ ਹੋ 5 ਸਾਲ ਤੋਂ ਉੱਪਰ ਉੱਪਰ ਬੱਚੇ ਅਤੇ 10 ਸਾਲ 12 ਸਾਲ ਤੋਂ ਥੱਲੇ ਬੱਚੇ ਜ਼ਿਆਦਾ ਹਨ। ਸੋ ਛੋਟੇ ਛੋਟੇ ਬੱਚੇ ਇੱਥੇ ਆ ਕੇ ਸਿੱਖਿਆ ਪ੍ਰਾਪਤ ਕਰਦੇ ਹਨ। ਹੈਰਾਨੀਜਨਕ ਗੱਲ ਇਹ ਹੈ ਕਿ ਇੱਥੇ ਕਿਸੇ ਵੀ ਧਰਮ ਦਾ ਬੱਚਾ ਆ ਸਕਦਾ ਹੈ ਅਤੇ ਆਉਂਦੇ ਹਨ। ਪ੍ਰਵਾਸੀ ਦੀ ਗੱਲ ਕਰੀਏ, ਪ੍ਰਵਾਸੀ ਬੱਚੇ ਵੀ ਇੱਥੇ ਮੌਜੂਦ ਹਨ ਜੋ ਸਿੱਖਿਆ ਪ੍ਰਾਪਤ ਕਰ ਰਹੇ ਹਨ ਅਤੇ ਹਿੰਦੂ ਕਮਿਊਨਿਟੀ ਦੇ ਜੋ ਬੱਚਾ ਹਨ ਉਹ ਵੀ ਇੱਥੇ ਆ ਕੇ ਸਿੱਖਿਆ ਪ੍ਰਾਪਤ ਕਰਦੇ ਹਨ। ਬਹੁਤ ਵਧੀਆ ਗੱਲ ਹੈ, ਸਾਨੂੰ ਆਪਣੇ ਸਿੱਖੀ ਧਰਮ ਨਾਲ ਜੁੜਨਾ ਚਾਹੀਦਾ, ਉਹਦੀ ਸਿੱਖਿਆ ਪ੍ਰਾਪਤ ਕਰਨੀ ਚਾਹੀਦੀ ਹੈ ਤਾਂ ਜੋ ਅਸੀਂ ਆਪਣੇ ਜੀਵਨ ਵਿੱਚ ਉਹਨਾਂ ਦੀ ਸਿੱਖਿਆ ਦਾ ਕੁਝ ਫਲ ਲੈ ਸਕੀਏ, ਕੁਝ ਮਹੱਤਵ ਲੈ ਸਕੀਏ, ਕਿਉਂਕਿ ਸਿੱਖਿਆ ਵਿੱਚ, ਗੁਰਮਤਿ ਸਿੱਖਿਆ ਵਿੱਚ ਕਾਫੀ ਕੁਝ ਸਿੱਖਣ ਨੂੰ ਮਿਲਦਾ ਹੈ। ਸੋ ਅਸੀਂ ਗੱਲਬਾਤ ਕਰਾਂਗੇ ਉਹਨਾਂ ਭਾਈ ਸਾਹਿਬ ਨਾਲ ਜਿਹੜੇ ਆ ਕੇ ਇੱਥੇ ਸਿੱਖਿਆ ਦਿੰਦੇ ਹਨ, ਕਲਾਸਾਂ ਲਗਾਉਂਦੇ ਹਨ, ਛੋਟੇ ਛੋਟੇ ਬੱਚਿਆਂ ਨੂੰ ਸਿੱਖਿਆ ਦਿਵਾਉਂਦੇ ਹਨ। ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਬਾਬਾ ਜੀ, ਪਹਿਲਾਂ ਤਾਂ ਨਾਂ ਦੱਸੋ, ਨਾਂ ਤੁਹਾਡਾ ਕੀ ਹੈ?
ਮੇਰਾ ਨਾਮ ਪੰਜੀਤ ਸਿੰਘ ਪ੍ਰਚਾਰਕ ਹੈ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਅੱਛਾ ਜੀ, ਠੀਕ ਹੈ ਜੀ। ਇਹ ਤੁਸੀਂ ਕਲਾਸਾਂ ਲਗਾ ਰਹੇ ਹੋ, ਕਿੱਦਾਂ ਤੁਹਾਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ?
ਜੀ।
ਕਿਉਂਕਿ ਇੱਥੇ ਛੋਟੇ ਛੋਟੇ ਬੱਚੇ ਨੇ, ਨਿੱਕੀਆਂ ਨਿੱਕੀਆਂ ਬੱਚੀਆਂ ਆਈਆਂ ਨੇ ਸਿੱਖਿਆ ਪ੍ਰਾਪਤ ਕਰਨ ਵਾਸਤੇ। ਅੱਜ ਕੱਲ੍ਹ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਗੁਰਮਤਿ ਦੀ ਸਿੱਖਿਆ ਤੋਂ ਕਾਫੀ ਦੂਰ ਹੁੰਦੀ ਜਾ ਰਹੀ ਆ।
ਬਹੁਤ ਹੀ ਵਧੀਆ ਗੱਲ ਹੈ ਕਿ ਇਹਨਾਂ ਦੇ ਮਾਤਾ ਪਿਤਾ ਦਾ ਬਹੁਤ ਧੰਨਵਾਦ ਹੈ ਅਤੇ ਇੱਥੋਂ ਦੇ ਗੁਰਦੁਆਰਾ ਸਾਹਿਬਾਨ ਦੀ ਪ੍ਰਬੰਧਕ ਕਮੇਟੀ ਦਾ ਵੀ ਬਹੁਤ ਧੰਨਵਾਦ ਹੈ ਕਿ ਜਿਨ੍ਹਾਂ ਨੇ ਛੁੱਟੀਆਂ ਦੇ ਦਿਨਾਂ 'ਚ ਏਡਾ ਵੱਡਾ ਉਪਰਾਲਾ ਕੀਤਾ। ਜਨਰਲ ਸਕੱਤਰ ਗਿਆਨੀ ਹਰਬੰਸ ਸਿੰਘ ਜੀ ਅਤੇ ਉਹਨਾਂ ਦੇ ਸਮੁੱਚਾ ਪ੍ਰਬੰਧ ਜਿਹੜਾ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਜੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਐਡਵੋਕੇਟ ਜੀ, ਉਹਨਾਂ ਵੱਲੋਂ ਅਤੇ ਸਰਦਾਰ ਬਲਵਿੰਦਰ ਸਿੰਘ ਕਾਹਲਵਾਂ ਜੋ ਸਕੱਤਰ ਸਾਹਿਬ ਨੇ, ਉਹਨਾਂ ਵੱਲੋਂ ਹਦਾਇਤਾਂ ਨੇ ਹਰੇਕ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਅਲੱਗ-ਅਲੱਗ ਜਗ੍ਹਾ 'ਤੇ ਗੁਰਮਤਿ ਕੈਂਪ ਹਰ ਸਾਲ ਦੀ ਤਰ੍ਹਾਂ ਲਗਾਏ ਜਾ ਰਹੇ ਨੇ, ਤਾਂ ਜੋ ਜਿਹੜੇ ਬੱਚੇ ਸਾਡੇ ਸਿੱਖੀ ਦੇ ਨਾਲ ਟੁੱਟਦੇ ਨੇ, ਪੰਜਾਬੀ ਨਾਲ ਟੁੱਟਦੇ ਨੇ, ਗੁਰਬਾਣੀ ਨਾਲੋਂ ਟੁੱਟਦੇ ਨੇ, ਉਹਨਾਂ ਨੂੰ ਇਸ ਛੁੱਟੀਆਂ ਦੇ ਸਮੇਂ ਦੇ ਵਿੱਚ, ਕਿਉਂਕਿ ਸਮਾਂ ਦੇ ਹਿਸਾਬ ਦੇ ਨਾਲ ਛੁੱਟੀਆਂ ਦੇ ਵਿੱਚ ਹੀ ਬੱਚਿਆਂ ਨੂੰ ਵੇਲ ਮਿਲਦਾ ਅਤੇ ਉਹ ਉਪਰਾਲਾ ਕੀਤਾ ਜਾਂਦਾ ਕਿ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਜਾਵੇ। ਅਤੇ ਸਾਡਾ ਵਿਸ਼ੇਸ਼ ਉਪਰਾਲਾ ਜਿਹੜਾ ਸਾਡੀ ਜੋ ਪ੍ਰਚਾਰ ਵੀਰ ਹੈ, ਸਾਡੇ ਹਲਕੇ ਦੇ ਜਿਹੜੇ ਬਟਾਲੇ ਦੇ ਜਥੇਦਾਰ ਸਰਦਾਰ ਜੱਸਲ ਗੁਰਨਾਮ ਸਿੰਘ ਜੀ ਜੱਸਲ ਜੀ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਕਿ ਹਰੇਕ ਗੁਰਦੁਆਰਾ ਸਾਹਿਬਾਨਾਂ ਦੀ ਕਮੇਟੀਆਂ ਦੇ ਨਾਲ ਸਹਿਯੋਗ ਲੈ ਕੇ ਵੱਖ-ਵੱਖ ਜਗ੍ਹਾ 'ਤੇ ਕੈਂਪ ਲਗਾਏ ਜਾ ਰਹੇ ਨੇ। ਸਾਨੂੰ ਬੜੀ ਖੁਸ਼ੀ ਮਾਣ ਮਹਿਸੂਸ ਹੁੰਦਾ ਹਰ ਸਾਲ ਦੀ ਤਰ੍ਹਾਂ ਕਿ ਬੱਚੇ ਸਾਡੇ ਕੋਲ ਨਿੱਕੇ ਨਿੱਕੇ ਆ ਕੇ ਗੁਰਬਾਣੀ ਪੜ੍ਹਦੇ ਨੇ, ਗੁਰਬਾਣੀ ਯਾਦ ਕਰਦੇ ਨੇ। ਅਤੇ ਐਸੇ ਸਮੇਂ ਦੇ ਵਿੱਚ ਜਿੱਥੇ ਅੱਜ ਕੱਲ੍ਹ ਨੈੱਟ ਦਾ ਯੁੱਗ ਹੈ, ਹੋਰ ਬਹੁਤ ਸਾਰੇ ਅੱਜ ਕੱਲ੍ਹ ਦੀਆਂ ਜਿੱਦਾਂ ਬੱਚੇ ਘੁੰਮਣ ਫਿਰਨ ਵਾਸਤੇ ਜਾਂਦੇ ਨੇ, ਮਾਂ ਪਿਓ ਵੀ ਜਾਣੀ ਕਿ ਕੁਝ ਬੱਚਿਆਂ ਨੂੰ ਨਾਲ ਲੈ ਕੇ ਚਲੇ ਜਾਂਦੇ ਨੇ, ਅਤੇ ਇਹਨਾਂ ਦੇ ਮਾਂ ਪਿਓ ਬਹੁਤ ਵਧਾਈ ਦੇ ਪਾਤਰ ਨੇ ਜਿਹੜੇ ਬੱਚਿਆਂ ਨੂੰ ਇੱਥੇ ਭੇਜਦੇ ਨੇ। ਬਹੁਤ ਹੀ ਸਕੂਨ ਮਿਲਦਾ ਜਦੋਂ ਅਸੀਂ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਦੇ ਹਾਂ। ਜੋ ਸਾਡਾ ਫਰਜ਼ ਹੈ, ਅਸੀਂ ਉਸ ਨੂੰ ਅਦਾ ਕਰਦੇ ਹਾਂ।
ਤੇ ਜੀ ਬਾਬਾ ਜੀ, ਇਹ ਜਿਹੜਾ ਇਹ ਕਲਾਸਾਂ ਲਗਾਈਆਂ ਜਾ ਰਹੀਆਂ, ਕਿੰਨੇ ਤੋਂ ਕਿੰਨੇ ਲਗਾਈਆਂ ਜਾ ਰਹੀਆਂ ਤੇ ਕਿੰਨੇ ਦਿਨਾਂ ਵਾਸਤੇ ਆ ਕੈਂਪ ਲੱਗਾ?
ਇਹ ਜੀ 10 ਦਿਨਾਂ ਦਾ ਕੈਂਪ ਸੀ, 7 ਤਰੀਕ ਤੋਂ ਸ਼ੁਰੂ ਹੋਇਆ ਸੀ ਅਤੇ ਇਸ ਕੈਂਪ ਦੇ ਵਿੱਚ 9 ਵਜੇ ਤੋਂ ਲੈ ਕੇ 10:30 ਵਜੇ ਤੱਕ ਬੱਚਿਆਂ ਦੀ ਕਲਾਸ ਲਗਾਈ ਜਾਂਦੀ ਹੈ। ਜ਼ਿਆਦਾ ਗਰਮੀ ਹੋਣ ਦੇ ਨਾਲ ਬੱਚੇ ਨੂੰ ਫਿਰ ਵਾਪਸ ਘਰ ਭੇਜਿਆ ਜਾਂਦਾ ਹੈ ਅਤੇ ਬੱਚੇ ਹਰ ਰੋਜ਼ ਬਹੁਤ ਵਧੀਆ ਤਰੀਕੇ ਦੇ ਨਾਲ ਪੜ੍ਹਦੇ ਨੇ, ਜੋ ਵੀ ਸਿਲੇਬਸ ਦਿੱਤਾ ਜਾਂਦਾ ਯਾਦ ਕਰਦੇ ਨੇ, ਅਤੇ ਉਹਨਾਂ ਨੂੰ ਨੈਤਿਕ ਸਿੱਖਿਆ ਅਤੇ ਨਾਲ ਗੁਰਬਾਣੀ ਦੀ ਸਿੱਖਿਆ ਨਾਲ ਪੰਜਾਬੀ ਦੇ ਨਾਲ ਜੋੜਿਆ ਜਾਂਦਾ ਹੈ।
ਬਾਬਾ ਜੀ, ਬੜੀ ਵਧੀਆ ਗੱਲ ਆ ਵੀ ਇੱਥੇ ਪ੍ਰਵਾਸੀ ਜਿਹੜੇ ਹੈਗੇ ਨੇ ਉਹਨਾਂ ਦੇ ਬੱਚੇ ਵੀ ਆ ਰਹੇ ਨੇ ਅਤੇ ਹਿੰਦੂ ਕਮਿਊਨਿਟੀ ਦੇ ਜੋ ਬੱਚੇ ਨੇ, ਬੱਚੀ ਨੇ, ਉਹ ਵੀ ਇੱਥੇ ਆ ਕੇ ਗੁਰਮਤਿ ਦੀ ਸਿੱਖਿਆ ਪ੍ਰਾਪਤ ਕਰ ਰਹੇ ਨੇ।
ਹਾਂਜੀ, ਉਹਨਾਂ 'ਚ ਬੱਚਿਆਂ 'ਚ ਬਹੁਤ ਉਤਸ਼ਾਹ ਅਤੇ ਨਾਲ ਜਿਵੇਂ ਸਾਡੇ ਸਰਦਾਰ ਬੱਚੇ ਜਿਹੜੇ ਸਿੱਖ ਧਰਮ ਦੀ ਕਮਿਊਨਿਟੀ ਦੇ ਨਾਲ ਬੱਚੇ ਜੋ ਪੜ੍ਹਦੇ ਨੇ, ਉਹਨਾਂ ਦੇ ਨਾਲ ਹੀ ਉੱਦਾਂ ਦਾ ਉਹਨਾਂ ਤੋਂ ਵੀ ਅੱਗੇ ਜਾ ਕੇ ਬੱਚੇ ਜਿਹੜੇ ਨੇ ਉਹ ਪੜ੍ਹਦੇ ਨੇ, ਸਹੀ ਢੰਗ ਦੇ ਨਾਲ ਜਵਾਬ ਦਿੰਦੇ ਨੇ, ਬੜਾ ਵਧੀਆ ਤਰੀਕੇ ਨਾਲ ਪੜ੍ਹ ਕੇ ਆ ਕੇ ਜੋ ਇਸ ਚੀਜ਼ ਨੂੰ ਸਿੱਖਦੇ ਨੇ। ਇਹੀ ਇੱਕ ਵਿਲੱਖਣਤਾ ਹੀ ਹੈ ਸਿੱਖ ਧਰਮ ਦੇ ਵਿੱਚ, ਕਿਉਂਕਿ ਆਪ ਜੀ ਨੂੰ ਪਤਾ ਹੀ ਹੈ ਕਿ ਸਿੱਖ ਧਰਮ ਦੇ ਵਿੱਚ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ। ਗੁਰਬਾਣੀ ਨੇ ਸਾਨੂੰ ਸਮਝਾਇਆ ਕਿ ਪਰਮਾਤਮਾ ਇੱਕ ਹੈ, ਅਸੀਂ ਸਾਰੇ ਉਸ ਦੀ ਵੰਸ਼ ਹਾਂ, ਸਭੇ ਏਕੇ ਪਹਿਚਾਨ।
ਜੀ ਬਿਲਕੁਲ, ਮਾਨਸ ਕੀ ਜਾਤ ਸਭੇ ਕੇ ਪਛਾਣਬੋ।
ਹਾਂਜੀ
ਬਾਬਾ ਜੀ, ਜਿੱਥੇ ਅੱਜ ਕੱਲ੍ਹ ਦੇ ਯੁੱਗ ਦੀ ਗੱਲ ਕਰੀਏ, ਅੱਜ ਕੱਲ੍ਹ ਜਿਹੜੇ ਆਪਾਂ ਨੌਜਵਾਨ ਬੱਚੇ ਦੀ ਗੱਲ ਕਰ ਲਈਏ, ਉਹ ਜੇ ਕੋਈ ਦਿਹਾੜਾ ਆਉਂਦਾ ਵਾ ਸਿੱਖੀ ਦਾ, ਜਿਵੇਂ ਵਿਸਾਖੀ ਲਾ ਲਓ ਜਾਂ ਹੋਰ ਵੀ ਕਈ ਸਿੱਖੀ ਦਿਹਾੜੇ ਆਉਂਦੇ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਇਹਨਾਂ ਦਾ ਮਹੱਤਵ ਕੀ ਹੈ। ਇਹ ਜੇ ਵਿਸਾਖੀ ਹੈ, ਵਿਸਾਖੀ ਕਿਉਂ ਮਨਾਈ ਜਾਂਦੀ ਹੈ? ਜੇ ਅਸੀਂ ਛੋਟੇ ਹੁੰਦਿਆਂ ਤੋਂ ਕਿਤਾਬਾਂ ਪੜ੍ਹੀਆਂ ਹੁੰਦੀਆਂ, ਜੁੜੇ ਹੁੰਦੇ ਤੇ ਸਾਨੂੰ ਇਹ ਸਾਡਾ ਇਤਿਹਾਸ ਪਤਾ ਹੋਣਾ ਸੀਗਾ।
ਹਾਂਜੀ, ਇਹ ਨਾ ਅੱਜ ਤੁਸੀਂ ਜਦੋਂ ਇਹਨਾਂ ਬੱਚਿਆਂ ਦੇ ਕੋਲੋਂ ਹੁਣ ਬਾਅਦ ਵਿੱਚ ਤੁਸੀਂ ਸਵਾਲ ਜਵਾਬ ਕਰੋਗੇ, ਤੁਹਾਨੂੰ ਪਤਾ ਲੱਗੇਗਾ ਕਿ ਇਹੀ ਚੀਜ਼ ਸਿਖਾਈ ਜਾ ਰਹੀ ਹੈ ਕਿ ਸਾਡੇ ਜੋੜ ਮੇਲੇ ਆਰੰਭਤਾ ਕਿੱਦਾਂ ਹੋਏ, ਸਾਡਾ ਜਿਹੜਾ ਦਿਹਾੜੇ ਨੇ ਮਨਾਏ ਕਿੱਦਾਂ ਜਾਂਦੇ ਨੇ, ਇਹਨਾਂ ਮਨਾਉਣ ਦੀ ਮਰਿਆਦਾ ਕੀ ਆ, ਇਹ ਸ਼ੁਰੂਆਤ ਕਿੱਦਾਂ ਹੋਈ, ਇਹਦਾ ਮਕਸਦ ਕੀ ਆ। ਹਰ ਇੱਕ ਚੀਜ਼ ਦਾ ਇੱਕ ਦਿਹਾੜੇ ਦਾ ਰੀਤ ਦਾ ਮਕਸਦ ਹੁੰਦਾ ਕਿ ਸਮਾਜ ਨੂੰ ਸਿੱਖਿਆ ਦਿੰਦਾ, ਉਹੀ ਜਿਹੜਾ ਬੱਚਿਆਂ ਤੱਕ ਪਹੁੰਚਾਇਆ ਜਾ ਰਿਹਾ ਅਤੇ ਬੱਚੇ ਇਸ ਚੀਜ਼ ਨੂੰ ਸਮਝ ਵੀ ਰਹੇ ਨੇ।
ਜੀ, ਇਹ ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ ਅਤੇ SGPC ਦਾ, ਜਿਨ੍ਹਾਂ ਨੇ ਇਹ ਕਲਾਸਾਂ ਲਗਾਈਆਂ ਜਿਹੜੀਆਂ ਛੁੱਟੀਆਂ ਦੇ ਵਿੱਚ ਬੱਚੇ ਕਾਫੀ ਉਤਸ਼ਾਹ ਨਾਲ ਇੱਥੇ ਆ ਕੇ ਅਤੇ ਗੁਰਮਤਿ ਦੀ ਵਿੱਦਿਆ ਲੈ ਰਹੇ ਨੇ ਅਤੇ ਉਹ gursikhi ਦਾ ਜੁੜੇ ਜੋ ਵੀ ਹਨ, ਜੇ ਸਿੱਖੀ ਦੇ ਇਤਿਹਾਸ ਨਾਲ ਜੁੜ ਕੇ ਆਪਣਾ ਜੀਵਨ ਸਫਲ ਕਰਾ ਰਹੇ ਨੇ। ਅਸੀਂ ਧੰਨਵਾਦੀ ਹਾਂ ਉਹਨਾਂ ਮਾਪਿਆਂ ਦਾ ਵੀ, ਉਹਨਾਂ ਬੱਚਿਆਂ ਦਾ ਵੀ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਸਮਾਂ ਕੱਢ ਕੇ ਇੱਥੇ ਭੇਜਿਆ ਤੇ ਜਿਹੜੇ gursikhi ਦੀ ਸਿੱਖਿਆ ਪ੍ਰਾਪਤ ਕਰਵਾ ਰਹੇ ਨੇ ਅਤੇ ਆਪਣੇ ਬੱਚਿਆਂ ਨੂੰ ਚੰਗੇ ਪਾਸੇ ਲਾ ਰਹੇ। ਸੋ ਸਾਡਾ ਹੋਰ ਵੀ gurudwara sahib ਦੇ ਪ੍ਰਬੰਧਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ ਬਾਬਾ ਜੀ।
ਮੈਂ ਧੰਨਵਾਦੀ ਹਾਂ ਸਭ ਤੋਂ ਪਹਿਲਾਂ ਤੁਹਾਡਾ Nirpakh Post ਵਾਲਿਆਂ ਦਾ, ਜਿਨ੍ਹਾਂ ਨੇ ਅੱਜ ਸਾਡੇ ਇਸ ਕੈਂਪ ਵਿੱਚ ਆ ਕੇ ਇਹਨਾਂ ਬੱਚਿਆਂ ਦੀ ਜਿਹੜੀ ਪਰਫਾਰਮੈਂਸ ਹੈ, ਕੀ ਕਰਦੇ, ਜਿੱਦਾਂ ਪੜ੍ਹਦੇ ਪਏ ਆ, ਅਸੀਂ ਕੀ ਪੜ੍ਹਾ ਰਹੇ ਹਾਂ, ਉਹਦਾ ਤੁਸੀਂ ਸਾਰਾ ਇਹ ਮਤਲਬ ਸਰ ਆਪਣੇ ਕਰ ਰਹੇ ਉਹਨੂੰ ਕੀ ਕਵਰਿੰਗ ਕਰਦੇ ਹੋ।
ਜੀ ਜੀ ਜੀ
ਮੈਂ ਤੁਹਾਡਾ ਧੰਨਵਾਦੀ ਸਭ ਤੋਂ ਪਹਿਲਾਂ। ਇਸ ਤਰ੍ਹਾਂ ਜੀ ਹਰ ਸਾਲ ਅਸੀਂ ਇਹ ਕੈਂਪ ਲਵਾਉਂਦੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਨਤੀ ਕੀਤੀ ਜਾਂਦੀ ਹੈ। ਇੱਥੇ ਸਾਡੇ ਜਿਹੜੇ ਮੈਂਬਰ ਨੇ SGPC ਦੇ ਸਾਹਿਬ ਗੁਰਨਾਮ ਸਿੰਘ ਜੀ ਜੱਸਲ, ਉਹਨਾਂ ਨੂੰ ਬੇਨਤੀ ਕੀਤੀ। ਸਾਡੇ ਪਿੱਛੇ ਗੁਰਪੁਰਬ 'ਤੇ ਆਏ ਸਨ ਇੱਥੋਂ ਦੇ ਪ੍ਰਚਾਰਕ ਭਾਈ ਮਨਜੀਤ ਸਿੰਘ ਜੀ, ਉਹਨਾਂ ਨੂੰ ਕਿ ਉਹਨਾਂ ਨੇ ਫਿਰ ਕਿਹਾ ਵੀ ਚਲੋ ਠੀਕ ਆ, 7 ਤਰੀਕ ਤੋਂ ਅਸੀਂ ਤੁਹਾਡੀ ਇੱਥੇ। ਬਾਕੀ ਉਹਨਾਂ ਦੇ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ, ਸਾਡੇ ਸਾਰੀ ਜਿਹੜੀ ਇੱਥੋਂ ਦੀ ਕਮੇਟੀ ਆ ਉਹਨਾਂ ਦੇ ਸਾਰੇ ਸਹਿਯੋਗ ਨਾਲ ਇਹ ਬੱਚਿਆਂ ਦਾ ਕੈਂਪ ਅਸੀਂ ਲਵਾਉਂਦੇ ਹਾਂ ਹਰ ਸਾਲ ਸਮਰ ਵਿੱਚ। ਬੱਚਿਆਂ ਦੇ ਘਰਾਂ ਵਿੱਚ ਕਿਹਾ ਜਾਂਦਾ ਵੀ ਆਪਣੇ ਬੱਚਿਆਂ ਨੂੰ ਛੁੱਟੀ ਨਾ ਭੇਜੋ, ਸਾਨੂੰ 10 ਕੁ ਦਿਨ ਉਧਾਰੇ ਦੇ ਦਿਓ, ਅਸੀਂ ਬੱਚਿਆਂ ਨੂੰ ਕੁਛ ਨਾ ਕੁਛ ਸਿਖਾਵਾਂਗੇ। ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿਲੇਬਸ ਛਾਪਿਆ ਹੋਇਆ, ਉਹਦੇ ਮੁਤਾਬਕ ਅਸੀਂ ਇਸ ਬੱਚਿਆਂ ਨੂੰ ਸਾਰੇ ਭਾਈ ਸਾਹਿਬ ਜੀ ਆ ਕੇ ਪੜ੍ਹਾਉਂਦੇ ਆ, ਦੱਸਦੇ ਆ ਸਾਰੇ ਉਹਨਾਂ ਨੂੰ, ਅਤੇ ਬੱਚੇ ਲਾਹਾ ਲੈ ਰਹੇ ਨੇ। ਸਾਡੇ ਪਾਸ ਆਪਣੇ ਮੁਹੱਲੇ ਦੇ ਜਿੰਨੇ ਬੱਚੇ ਆ, ਪੂਰੇ ਤਾਂ ਨਹੀਂ ਆ ਰਹੇ ਸਾਰੇ, ਫਿਰ ਵੀ ਜਿੰਨੇ ਆਏ ਅਸੀਂ ਹੁਣ ਧੰਨਵਾਦੀ ਹਾਂ। ਕੁਛ ਬੱਚੇ ਹਿੰਦੂ ਫੈਮਿਲੀ 'ਚੋਂ ਵੀ ਨੇ, ਕੁਛ ਇੱਥੇ ਪ੍ਰਵਾਸੀ ਨੇ ਰਾਜਸਥਾਨ ਤੋਂ, ਬਈ ਯੂਪੀ 'ਚੋਂ ਵੀ ਬੱਚੇ, ਅਤੇ ਉਹ ਵੀ ਸਾਰੇ ਬੱਚੇ ਪੜ੍ਹਦੇ ਇੱਥੇ ਆ ਕੇ।
ਜੀ ਬਿਲਕੁਲ, ਉਹ ਵੇਖ ਕੇ ਬੜਾ ਮਨ ਨੂੰ ਖੁਸ਼ੀ ਹੋਈ ਕਿ ਹਾਂਜੀ, ਜਿਹੜੇ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਉਹ ਵੀ ਇੱਥੇ ਆਏ ਨੇ ਤੇ ਹਿੰਦੂ ਫੈਮਿਲੀ 'ਚੋਂ ਵੀ।
ਅਤੇ ਅਸੀਂ ਅਨਾਉਂਸਮੈਂਟ ਵੀ ਇਹੋ ਕਰਦੇ ਹਾਂ ਵੀ ਇੱਥੇ ਬਗੈਰ ਕਿਸੇ ਧਰਮ ਨਿਰਪੱਖ ਹੋ ਕੇ ਇਸ ਬੱਚੇ ਭੇਜੋ, ਆਪਣੇ ਬੱਚੇ ਸਾਰੇ ਭੇਜੋ, ਕੁਛ ਨਾ ਕੁਛ ਸਿੱਖਣਗੇ ਇੱਥੇ।
ਜੀ ਜੀ
ਕਿਉਂਕਿ ਇਹ ਜਿਹੜੇ ਕੈਂਪ ਲਾਉਣ ਦਾ ਸਭ ਤੋਂ ਵੱਡਾ ਮਕਸਦ ਇਹ ਹੁੰਦਾ, ਜਿਹੜਾ ਸਮਾਂ ਚੱਲਦਾ ਪਿਆ ਨਾ, ਇਹਦੇ ਵਿੱਚ ਸਾਡੇ ਬੱਚੇ ਕਿਤੇ ਅਗਾਂਹ ਥਿੜਕ ਨਾ ਜਾਣ, ਆਪਣੀ ਜ਼ਿੰਦਗੀ 'ਚ ਚੰਗਾ ਆਪਣੇ ਆਪ ਨੂੰ ਬਣਾ ਸਕਣ, ਭਾਵੇਂ ਕਿਸੇ ਧਰਮ ਦੇ ਹੋਣ, ਆਪਣੇ ਧਰਮ 'ਚ ਪਰਪੱਕ ਰਹਿਣ, ਆਪਣੇ ਧਰਮ ਦੀ ਸਿੱਖਿਆ ਉਹਨਾਂ ਦੇ ਕੋਲ ਹੋਵੇ। ਅਤੇ ਮੈਂ ਨਹੀਂ ਸਮਝਦਾ ਕਿ ਬੱਚੇ ਜ਼ਿਆਦਾ ਵਿਗੜਨ, ਕਿਉਂ ਘਰ ਅੱਜ ਕੱਲ੍ਹ ਐਡੇ ਮਾਹੌਲ ਨਹੀਂ ਸਾਡੇ ਚੰਗੇ ਹੈਗੇ ਸਾਰੇ, ਸਿੱਧੀ ਗੱਲ ਆ, ਘਰਾਂ ਦੇ ਮਾਹੌਲ ਵੀ ਸਾਡੇ ਵਧੀਆ ਨਹੀਂ, ਅਸੀਂ ਬੱਚਿਆਂ ਦੀ ਪਰਵਾਹ ਨਹੀਂ ਕਰਦੇ ਅਸੀਂ ਆਪਣੇ, ਅਤੇ ਬੱਚੇ ਵੀ ਜਿਹੜੇ ਆ ਤਾਂ ਸਾਡੇ ਬਹੁਤੇ ਮਾਂ ਪਿਓ ਦਾ ਉਹਨਾਂ ਨੂੰ ਕੋਈ ਐਡਾ ਵੱਡਾ ਹੈ ਨੇ, ਘਰ ਸਾਰੇ ਚੰਗੇ ਵੀ ਹੈਗੇ ਆ, ਪਰ ਬਹੁਤੇ ਅੱਜ ਬੱਚਿਆਂ ਤੋਂ ਅਸੀਂ ਦੂਰ ਆ। ਇਹ ਕਰਕੇ ਇਸ ਕੈਂਪ 'ਚ ਇਹ ਵੀ ਬੱਚਿਆਂ ਨੂੰ ਸਿਖਾਇਆ ਜਾਂਦਾ ਪਿਆ ਆਪਾਂ ਗੁਰੂ ਦੇ ਨਾਲ ਜੁੜ ਜਾਈਏ ਅਤੇ ਸਮਝੋ ਕਿ ਸਾਰੀ ਸੰਸਾਰ ਨਾਲ ਜੁੜ ਜਾਵਾਂਗੇ।
ਬਿਲਕੁਲ, ਜਿੱਥੇ ਅੱਜ ਕੱਲ੍ਹ ਛੁੱਟੀਆਂ ਪਈਆਂ ਨੇ, ਛੁੱਟੀਆਂ 'ਚ ਜੇ ਘਰ ਕਿਸੇ ਜਾਈਏ ਨਾ ਤੇ ਉਹ ਸਾਰੇ ਵੱਖੋ ਵੱਖ ਆਪਣਾ ਮੋਬਾਇਲ ਲੈ ਕੇ ਬੈਠੇ ਹੁੰਦੇ ਆ, ਕਿਸੇ ਨੂੰ ਕਿਸੇ ਨਾਲ ਕੋਈ ਨਹੀਂ ਹੁੰਦਾ।
ਬੈਠੇ ਹੁੰਦੇ ਸਨ। ਹਾਂਜੀ ਹਾਂ,
ਜੇ ਮਾਂ ਦੀ ਗੱਲ ਕਰੀਏ, ਮਾਂ ਵੱਖਰਾ ਬੈਠੇ ਹੁੰਦੀ ਹੈ, ਬੱਚੇ ਵੱਖਰੇ ਬੈਠੇ ਹੁੰਦੇ ਆ।
ਉਹ ਹਾਂਜੀ,
ਤੇ ਇਹ ਬੜਾ ਵਧੀਆ ਉਪਰਾਲਾ ਵੀ gursikhi ਨਾਲ ਜੋੜ ਰਹੇ ਬੱਚਿਆਂ ਨੂੰ।
ਤੋ ਬੱਚੇ ਜੁੜ ਜਾਣਗੇ ਅਤੇ ਅਸੀਂ ਸਮਝਾਂਗੇ ਕਿ ਸਾਡਾ ਇਹ ਜੀਵਨ ਸਫਲ ਆ, ਆਪਣੀ ਜ਼ਿੰਦਗੀ 'ਚ ਅਸੀਂ ਕੁਛ ਨਾ ਕੁਛ ਵੰਡਿਆ ਅਤੇ ਕੁਛ ਲਿਆ ਵੀ ਇਹਨਾਂ ਬੱਚਿਆਂ ਕੋਲ, ਫਿਰ ਲੈ ਵੀ ਰਹੇ ਹਾਂ। ਬੱਚਿਆਂ ਕੋਲ ਅਸੀਂ ਬਹੁਤ ਕੁਛ ਸਿੱਖਦੇ ਵੀ, ਜੇ ਅਸੀਂ ਸਿਖਾਉਂਦੇ ਤਾਂ ਬੱਚਿਆਂ ਕੋਲ ਵੀ ਸਿੱਖਦੇ ਹਾਂ ਅਸੀਂ ਬੜਾ ਕੁਛ। ਅਤੇ ਬੱਚਿਆਂ ਨੂੰ ਪਿਆਰ ਨਾਲ ਡਾਂਟਣਾ ਵੀ ਆਖੀਦਾ ਵੀ ਜਿੱਦਾਂ ਤੁਸੀਂ ਸਕੂਲ 'ਚ ਚੁੱਪ ਕਰਕੇ ਪੜ੍ਹਦੇ ਆ ਤੇ ਇਹ ਵੀ ਸਕੂਲ ਆ, ਆਪਾਂ ਗੁਰੂ ਸਾਹਿਬ ਦੇ ਸਾਡੇ ਹੈੱਡ ਪ੍ਰਿੰਸੀਪਲ ਜੋ ਵੀ ਜੋ ਹੈੱਡ ਨੇ ਤੇ Guru granth sahib ਉਹਨਾਂ ਦੇ ਤਾਬੇ 'ਚ ਬੈਠੇ ਹਾਂ ਅਸੀਂ। ਬੱਚੇ ਬਕਾਇਦਾ ਪਹਿਲਾਂ ਅਰਦਾਸ ਕਰਦੇ ਆ, ਮੂਲ ਮੰਤਰ ਦਾ ਜਾਪ ਕਰਦੇ ਆ, ਸ਼ਾਮ ਹੁਣ ਜਿਹੜੇ ਸਮਾਪਤੀ ਹੋਣੀ ਫਿਰ ਅਰਦਾਸ ਬੇਨਤੀ ਕਰਕੇ ਜਾਣੀ ਆ ਤੇ ਸੱਚੇ ਪਾਤਸ਼ਾਹ ਜੋ ਪੜ੍ਹਿਆ ਸੁਣਿਆ ਸਾਡੇ ਹਿਰਦੇ 'ਚ ਵਸ ਜਾਵੇ, ਅਗਲਾ ਦਿਨ ਜਿਹੜਾ ਸਾਡੇ ਵਾਸਤੇ ਹੋਰ ਨਰੋਆ ਚੜ੍ਹੇ। ਬਹੁਤ ਬਹੁਤ ਇਹਨਾਂ ਦਾ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕਾਂ ਦਾ ਵੀ, ਭਾਈ ਸਾਹਿਬ ਜੀ ਦਾ ਵੀ, ਜਿਹੜੇ ਆਏ ਨੇ ਸਾਨੂੰ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਇਹਨਾਂ ਦਾ ਬਹੁਤ ਧੰਨਵਾਦ। ਫਿਰ ਇਹਨਾਂ ਬੱਚਿਆਂ ਦੇ ਖਾਣ ਪੀਣ ਦਾ ਵੀ ਇੰਤਜ਼ਾਮ ਅਸੀਂ ਕੀਤਾ ਹੈ, ਉਹ ਵੀ ਸੇਵਾ ਪਿਛਲੇ ਸਾਲ ਵੀ ਭਾਈ ਇੰਦਰ ਸਿੰਘ ਜੀ, ਇੰਦਰ ਮਸ਼ੀਨ ਟੂਲ ਵਾਲੇ ਨੇ, ਉਹਨਾਂ ਨੇ ਸੇਵਾ ਲਈ ਸੀ। ਇਸ ਸਾਲ ਵੀ ਉਹਨਾਂ ਨੇ ਕਿਹਾ ਵੀ ਸੇਵਾ ਮੈਂ ਲੈਣੀ, ਉਹ ਸੇਵਾ ਕਰਦੇ ਨੇ ਬੱਚਿਆਂ ਦੇ ਨਾਲ। ਭਾਈ ਇਹ ਗੁਰਮੁਖ ਸਿੰਘ ਜੀ ਨੇ, ਮੈਂਬਰ ਵੀ ਨੇ gurudwara sahib ਦੇ, ਇਹਨਾਂ ਦਾ ਵੀ ਬਹੁਤ ਧੰਨਵਾਦ ਹੈ ਸਾਰਿਆਂ ਦਾ। ਭਾਈ ਹਰਦੇਵ ਸਿੰਘ ਜੀ ਆਏ ਨੇ ਸਪੈਸ਼ਲੀ ਤੌਰ 'ਤੇ ਇੱਥੇ, ਇਹਨਾਂ ਦਾ ਬਹੁਤ ਧੰਨਵਾਦ ਆ। ਤੇ ਸਾਧ ਸੰਗਤ, ਬਾਕੀ ਸੰਗਤ ਸਾਰੀ ਦਾ ਮੈਂ ਤਾਂ ਸਮਝਦਾ ਸਾਰੇ ਮੁਹੱਲੇ ਦਾ ਹੀ ਧੰਨਵਾਦ ਆ, ਜਿਹੜੇ ਜਿਨ੍ਹਾਂ ਜਿਨ੍ਹਾਂ ਬੱਚੇ ਆਪਣੇ ਭੇਜੇ ਆ, ਉਹ ਸਮਝੋ ਕਿ ਆਪਣੇ ਬੱਚਿਆਂ ਨੂੰ ਇਹ ਸੋਨੇ ਦੀ ਪੌੜੀ 'ਤੇ ਚਾੜ੍ਹਨ ਡਏ ਆ।
ਜੀ ਜੀ
ਇਸ ਕਲਯੁੱਗ ਵਿੱਚ ਜਿੱਥੇ ਚਾਰ ਚੁਫੇਰੇ ਹਨੇਰਾ ਹੀ ਹਨੇਰਾ ਵਾ ਸਾਨੂੰ ਨਜ਼ਰ ਆਉਂਦਾ, ਤੇ ਇੱਕੋ ਲੋ ਆ, ਉਹ ਹੈ ਗੁਰਮਤਿ ਦੀ। ਉਹ ਬੱਚੇ ਲੈਣਗੇ ਲੋ ਤੇ ਚੰਗੇ ਬਣ ਜਾਣਗੇ। ਮਹਾਰਾਜ ਸੱਚੇ ਪਾਤਸ਼ਾਹ ਨੂੰ ਤੰਦਰੁਸਤੀਆਂ ਬਖਸ਼ੇ। ਸਾਡੀਆਂ ਤੇ ਹੋਏ, ਅਸੀਂ ਤੇ ਸੇਵਾਦਾਰ ਆ ਇਹਨਾਂ ਦੇ, ਬੱਚਿਆਂ ਨੂੰ ਸਾਦਾ ਆਪਣਾ ਵੀ ਬੈਠੀ ਦਾ ਆ ਕੇ ਸਵੇਰੇ 8:30 ਵਜੇ ਮੈਂ ਆਪ ਆ ਜਾਂਦਾ ਪੂਰੇ ਸਵੇਰੇ, ਤੇ ਸਮਾਪਤੀ ਕਰਕੇ ਫਿਰ ਜਾਣਾ ਪਹਿਲਾਂ।
ਜੀ ਜੀ। ਬਹੁਤ ਵਧੀਆ ਬਾਬਾ ਜੀ ਨੇ ਕਿਹਾ ਕਿ ਧੰਨਵਾਦ ਉਹਨਾਂ ਦਾ ਮਾਪਿਓ ਦਾ ਤੇ ਧੰਨਵਾਦ ਹੀ ਉਹਨਾਂ ਬੱਚਿਆਂ ਦਾ ਜਿਹੜਾ ਟਾਈਮ ਕੱਢ ਕੇ ਇੱਥੇ ਪਹੁੰਚੇ ਨੇ। ਸੋ ਆਪਾਂ ਵੀ ਬੱਚਿਆਂ ਨਾਲ ਵੀ ਗੱਲ ਕਰਾਂਗੇ ਕਿ ਬੱਚਿਆਂ ਨੇ ਹੁਣ ਤੱਕ ਕਿੰਨੀ ਸਿੱਖਿਆ ਪ੍ਰਾਪਤ ਕੀਤੀ ਹੈ ਤੇ ਕਿੰਨਾ ਕੁ ਸਿੱਖੀ ਤੋਂ ਦੂਰ ਨੇ ਤੇ ਕਿੰਨਾ ਕੋਲ ਆਏ ਨੇ। ਬਾਬਾ ਜੀ, ਤੁਸੀਂ ਇਹ ਬੱਚਿਆਂ ਕੋਲ ਸਵਾਲ ਪੁੱਛੋਗੇ, ਅਸੀਂ ਜਵਾਬ ਲੈ ਲਈਏ।
ਹਾਂਜੀ, ਇਹ ਬੱਚੇ ਨੇ ਗੁਰਬਾਣੀ ਬਹੁਤ ਵਧੀਆ ਯਾਦ ਕੀਤੀ ਹੈ, ਕੰਠ ਕੀਤੀ ਹੈ।
ਜੀ
ਗੁਰਬਾਣੀ ਦੇ ਵਿੱਚ ਜਪਜੀ ਸਾਹਿਬ ਦੇ ਵਿੱਚ ਅਸੀਂ ਇਹਨੂੰ ਪੁੱਛਾਂਗੇ, ਇਹ ਦੱਸੇਗਾ।
ਜੀ
ਭਰੀਏ ਹੱਥ ਪੈਰ ਤਨ ਦੇਹ ਵਾਲੀ ਪੌੜੀ ਸੁਣਾਏ।
ਭਰੀਐ ਹਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਮੂਤ ਪਲੀਤੀ ਕੱਪੜ ਹੋਏ, ਦੇਹ ਸਾਬੁਨ ਲਹੀਐ ਉਹ ਧੋਏ। ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾਹੋ। ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵਹੁ ਜਾਹੋ। ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਣ ਗੁਣ ਕੀਤੈ ਭਗਤ ਨਾ ਹੋਏ। ਸਵਸਤ ਆਥ ਬਾਣੀ ਬਰਮਾਉ, ਸਤ ਸੁਹਾਣ ਸਦਾ ਮਨ ਚਾਉ। ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ। ਕਵਣ ਸਿ ਰੁੱਤੀ ਮਾਹੁ, ਕਵਣ ਜਿਤ ਹੋਆ ਆਕਾਰ। ਵੇਲ ਨਾ ਪਾਈਐ ਪੰਡਤੀ, ਜੇ ਹੋਵੈ ਲੇਖ ਪੁਰਾਣ। ਵਖਤ ਨਾ ਪਾਇਓ ਕਾਦੀਆਂ, ਜੇ ਲਿਖਣ ਲੇਖ ਪੁਰਾਣ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ। ਜਾ ਕਰਤਾ ਸਿਰਠੀ ਕੋ ਜਾਣੈ, ਆਪੇ ਸਾਜੈ ਆਪੇ ਜਾਣੈ ਸੋਈ। ਵਾਹਿਗੁਰੂ ਜੀ ਕਾ ਖਾਲਸਾ।
ਜੀ। ਅੱਛਾ ਬੇਟਾ ਜੀ, ਇਹ ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਆਉਂਦੇ ਆ?
ਮੈਂ 2019 ਦਾ ਆਉਂਦਾ ਪਿਆ ਗੁਰਦੁਆਰੇ ਦੇ ਵਿੱਚ।
ਅੱਛਾ, ਪਹਿਲਾਂ ਬਾਣੀ ਕੰਠ ਨਹੀਂ ਸੀ,
ਨਹੀਂ ਨਹੀਂ ਜੀ, ਗੁਰਦੁਆਰੇ ਆ ਗਏ ਸੀ।
ਹੁਣ ਇੱਥੇ ਆ ਕੇ ਕਲਾਸਾਂ ਲਾਈਆਂ, ਹੁਣ ਬਾਣੀ ਕੰਠ ਹੋਈ।
ਹਾਂਜੀ।
ਖੁਸ਼ੀ ਮਹਿਸੂਸ ਹੁੰਦੀ ਹੈ ਆਪਣੇ ਆਪ 'ਚ, ਮਨ 'ਚ ਸ਼ਾਂਤੀ ਮਹਿਸੂਸ ਹੁੰਦੀ ਹੈ ਵੀ ਅਸੀਂ ਬਾਣੀ ਪੜ੍ਹ ਸਕਦੇ ਹਾਂ ਚੰਗੀ ਤਰ੍ਹਾਂ।
ਹਾਂਜੀ ਹਾਂਜੀ।
ਜੀ ਬਿਲਕੁਲ, ਪਹਿਲਾਂ ਨਹੀਂ ਸੀ, ਹੁਣ ਬਾਣੀ ਕੰਠ ਬਾਣੀ ਸੁਣਾਉਂਦੇ ਵੀ ਆ। ਸੋ ਬਾਬਾ ਜੀ, ਅਗਲੇ ਬੱਚੇ ਦੀ ਤਿਆਰੀ।
ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਿੰਨਵੇਂ ਗੁਰੂ ਸਨ?
ਹਾਂਜੀ ਹਾਂਜੀ ਬੇਟਾ, ਕਿੰਨੇ ਸਨ?
ਪੰਜਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਭਾਈ ਲਾਲੋ ਜੀ ਨੂੰ ਕਿੱਥੇ ਮਿਲੇ ਸਨ?
ਸ਼੍ਰੀ ਕਰਤਾਰਪੁਰ ਸਾਹਿਬ, ਲਹਿਣਾ ਜੀ।
ਅਹਿਮਦਾਬਾਦ।
ਅਹਿਮਦਾਬਾਦ।
ਠੀਕ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਕਿੱਥੇ ਹੋਇਆ?
ਰਾਏ ਭੋਏ ਦੀ ਤਲਵੰਡੀ, ਹੁਣ ਉਹਨੂੰ ਨਨਕਾਣਾ ਸਾਹਿਬ ਕਰਕੇ ਜਾਣਿਆ ਜਾਂਦਾ ਹੈ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਧਰਮ ਪਤਨੀ ਦਾ ਕੀ ਨਾਮ ਸੀ?
ਮਾਤਾ ਸੁਲੱਖਣੀ ਜੀ।
ਮਾਤਾ ਸੁਲੱਖਣੀ, ਸ਼ਾਬਾਸ਼।
ਸੁਲੱਖਣੀ ਜੀ।
ਜੀ।
ਆਓ।
ਇੱਕ ਛੋਟੇ ਬੱਚੇ ਉਹਨਾਂ ਨੂੰ ਪੰਜ ਪੰਜ ਪਿਆਰੇ
ਜਥੇਦਾਰ ਆ ਜਥੇਦਾਰ।
ਜੀ।
ਆ ਜਾਓ।
ਆਓ ਜਥੇਦਾਰ।
ਆਓ ਜਥੇਦਾਰ ਜੀ।
ਲਓ ਜੀ, ਹੋਰ ਬੱਚਿਆਂ ਕੋਲ ਵੀ ਆਪਾਂ ਸੁਣਾਂਗੇ ਕਿ ਵੀ ਇਹਨਾਂ ਨੇ ਕਲਾਸਾਂ ਲਗਾਈਆਂ ਨੇ ਗੁਰਮਤਿ ਦੀਆਂ, ਕੀ ਕੁਛ ਸਿੱਖਿਆ ਪ੍ਰਾਪਤ ਕੀਤੀ ਹਜੇ ਤੱਕ। ਜੀ ਬਾਬਾ ਜੀ।
ਪੰਡਤ ਦੇ ਕੋਲ ਪੜ੍ਹਨ ਵਾਸਤੇ ਕਿੰਨੇ ਸਾਲ ਦੀ ਉਮਰ 'ਚ ਗੁਰੂ ਸਾਹਿਬ ਜੀ ਗਏ? ਗੁਰੂ ਨਾਨਕ ਦੇਵ ਜੀ।
ਇੱਕ ਮਿੰਟ। ਹਾਂਜੀ ਬੇਟਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।
7 ਸਾਲ ਦੀ ਉਮਰ ਵਿੱਚ।
7 ਸਾਲ ਦੀ ਠੀਕ ਹੈ।
ਉਮਰ ਵਿੱਚ।
ਗੁਰੂ ਨਾਨਕ ਦੇਵ ਜੀ ਨੇ ਆਪਣੇ ਤੋਂ ਅੱਗੇ ਗੁਰਗੱਦੀ ਕਿਹਨਾਂ ਨੂੰ ਬਖਸ਼ਿਸ਼ ਕੀਤੀ?
ਸ਼੍ਰੀ ਗੁਰੂ ਅੰਗਦ ਦੇਵ ਜੀ ਨੂੰ।
ਸ਼੍ਰੀ ਗੁਰੂ ਅੰਗਦ ਦੇਵ ਜੀ।
ਅੰਗਦ ਦੇਵ ਜੀ ਨੂੰ।
ਜੀ ਬਾਬਾ ਜੀ, ਇੱਥੇ ਕਹਿ ਰਹੇ ਸੀ ਪ੍ਰਵਾਸੀ ਬੱਚੇ ਵੀ ਆਏ, ਅਸੀਂ ਉਹਨਾਂ ਕੋਲ ਕੁਝ ਸੁਣ ਲਈਏ।
ਬਾਣੀ। ਹਾਂਜੀ ਹਾਂਜੀ, ਆਓ।
ਆਓ, ਆ ਜਾਓ।
ਜੀ, ਉੱਠੋ ਬੇਟਾ।
ਆਓ ਬੱਚੇ ਪਿਛਲੀ।
ਪਿਛਲੀ ਪਿਛਲੀ ਪਿਛਲੀ। ਹਾਂਜੀ ਹਾਂਜੀ, ਤੁਸੀਂ ਠੀਕ ਆ।
ਆ ਜਾਓ।
ਦੇਖੋ ਦਿਵਾਂਸ਼ੀ, ਤੂੰ ਵੀ ਆ ਜਾ
ਹਾਂਜੀ, ਇਹਨਾਂ ਕੋਲ।
ਦੋਵੇਂ ਜਣੇ ਅੱਗੇ ਆ ਜਾਓ।
ਇੱਧਰ ਆਓ ਬੇਟਾ।
ਅੱਗੇ ਆ ਜਾ।
ਚਲੋ, ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸੋ ਬੱਚੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਮੂੰਹ ਕਰਕੇ, ਇੱਧਰ ਇੱਧਰ। ਹਾਂਜੀ, ਚਾਰ ਸਾਹਿਬਜ਼ਾਦਿਆਂ ਦਾ ਨਾਮ ਦੱਸੋ ਜੀ।
ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ।
ਜੀ ਬਿਲਕੁਲ।
ਇਹ ਬੱਚੇ 10 ਗੁਰੂ ਸਾਹਿਬਾਨਾਂ ਦੇ ਨਾਮ ਬੋਲ ਕੇ ਦੱਸੋ।
ਬੇਟਾ ਉਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ, ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ, ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ, ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ, ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ, ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ, ਸੱਤਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਰਾਏ ਸਾਹਿਬ ਜੀ, ਅੱਠਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ, ਦਸਵੀਂ ਪਾਤਸ਼ਾਹੀ ਸ੍ਰੀ Guru gobind singh ji, ਦਸਾਂ ਪਾਤਸ਼ਾਹ ਦੀ ਜੋਤ ਧੰਨ ਧੰਨ ਸ੍ਰੀ Guru granth sahib ji. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ, ਇਹ ਸੀ ਉਹ ਪ੍ਰਵਾਸੀ ਬੱਚੀ ਜਿਹਨੇ ਦਸਾਂ ਗੁਰਾਂ ਦੇ ਨਾਮ ਨੇ, ਉਹ ਵੀ ਪ੍ਰਵਾਸੀ ਬੱਚੀ ਸੀਗੀ। ਇੱਥੇ ਕਿਸੇ ਵੀ ਕਮਿਊਨਿਟੀ ਦੀ ਬੱਚੀ ਆਉਣ ਨੂੰ ਕੋਈ ਮਨਾਹੀ ਨਹੀਂ, ਕੋਈ ਵੀ ਆ ਸਕਦਾ, ਕਿਸੇ ਧਰਮ ਦਾ ਬੱਚਾ ਵੀ ਆ ਸਕਦਾ ਤੇ ਸਿੱਖਿਆ ਪ੍ਰਾਪਤ ਕਰ ਸਕਦਾ। ਸੋ ਸਿੱਖਿਆ ਸਾਡੇ ਅਗਲੇ ਜੋ ਸਾਡਾ ਜੀਵਨ ਚੱਲਣਾ, ਪੂਰਾ ਜੀਵਨ ਚੱਲਣਾ, ਉਹਦੇ ਵਿੱਚ ਕੰਮ ਆਏਗੀ। ਕਿਉਂਕਿ ਅੱਜ ਕੱਲ੍ਹ ਦੇ ਵੇਖੀਏ ਨੌਜਵਾਨਾਂ ਨੂੰ, ਕਈਆਂ ਨੂੰ ਨੌਜਵਾਨਾਂ ਨੂੰ ਆਪਣੇ ਇਤਿਹਾਸ ਬਾਰੇ ਕੁਝ ਨਹੀਂ ਪਤਾ। ਜੇ ਕੋਈ ਦਿਹਾੜਾ ਆ ਜਾਂਦਾ, ਵਿਸਾਖੀ ਦਾ ਦਿਹਾੜਾ ਆ ਜਾਂਦਾ ਜਾਂ ਕਿਤੇ ਹੋਰ ਦਿਹਾੜਾ ਆ ਜਾਂਦਾ ਕੋਈ, ਤੇ ਉਹਨਾਂ ਨੂੰ ਉਹਦੇ ਇਤਿਹਾਸ ਦਾ ਨਹੀਂ ਪਤਾ ਹੁੰਦਾ। ਲੇਕਿਨ ਆਪਾਂ ਜੇ ਛੋਟੇ ਹੁੰਦਿਆਂ ਤੋਂ ਆਪਣੇ ਬੱਚਿਆਂ ਨੂੰ ਸਿੱਖੀ ਵੱਲ ਤੋਰਾਂਗੇ, ਆਪਣੇ ਧਰਮ ਵੱਲ ਤੋਰਾਂਗੇ, ਗੁਰਬਾਣੀ ਵੱਲ ਤੋਰਾਂਗੇ, ਤੇ ਕਿਤੇ ਨਾ ਕਿਤੇ ਆਪਾਂ ਉਹਨਾਂ ਦੇ ਲਿਖੇ ਉਪਦੇਸ਼ਾਂ ਨੂੰ ਆਪਾਂ ਅਮਲ ਕਰ ਸਕਾਂਗੇ ਤੇ ਸਾਡੇ ਜੀਵਨ 'ਚ ਜਿਹੜਾ ਜੀਵਨ ਆ ਸੌਖਾ ਹੋ ਜਾਏਗਾ। Nirpakh Post ਲਈ ਜਸਵਿੰਦਰ ਬੇਦੀ, ਗੁਰਦਾਸਪੁਰ, ਬਟਾਲਾ।